HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ChetanKashyap। ਤਾਂ ਅੱਜ Hoshiarpurnews ਦੀ ਟੀਮ ਪਹੁੰਚੀ ਹੈ ਹੁਸ਼ਿਆਰਪੁਰ ਦੇ ਸਥਾਨਕ ਘੰਟਾ ਘਰ ਚੌਂਕ ਨਜ਼ਦੀਕ ਮੌਜੂਦ BittuElectronics ਦੇ ਸ਼ੋਰੂਮ ਵਿਖੇ, ਜਿਨ੍ਹਾਂ ਨੂੰ ਬਿੱਟੂ ਮਸ਼ੀਨਾਂ ਵਾਲਿਆਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਸੋ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਹੁਸ਼ਿਆਰਪੁਰ ਸ਼ਹਿਰ ਦੀ ਤਕਰੀਬਨ ਛੇ ਦਹਾਕਿਆਂ ਤੋਂ ਵੱਧ ਪੁਰਾਣੀ ਇਹ ਦੁਕਾਨ ਹੈ ਤੇ ਹੁਣ ਤਾਂ ਇੱਕ ਕਾਫੀ ਵੱਡਾ ਸ਼ੋਰੂਮ ਬਣ ਚੁੱਕਿਆ। ਸੋ ਇਲੈਕਟ੍ਰੋਨਿਕਸ ਦੇ ਖੇਤਰ ਦੀ ਗੱਲ ਕਰੀਏ ਤਾਂ ਵੱਖ-ਵੱਖ ਬ੍ਰਾਂਡਸ ਤੇ ਇਹਨਾਂ ਤੋਂ ਪ੍ਰੋਡਕਟ ਜਿਹੜੇ ਇਹਨਾਂ ਦੇ ਕੋਲ ਮੌਜੂਦ ਨੇ। ਤਾਂ ਗਰਮੀਆਂ ਦੇ ਮੌਸਮ ਨੂੰ ਲੈ ਕੇ ਇਹਨਾਂ ਵੱਲੋਂ ਜਿਹੜੀ ਗ੍ਰਾਹਕਾਂ ਦੇ ਲਈ offers ਵੀ ਲਗਾਈ ਗਈ ਹੈ। ਜੇਕਰ ਅਸੀਂ BittuElectronics ਸ਼ੋਰੂਮ ਤੇ ਮਿਲਣ ਵਾਲੀ ਬ੍ਰਾਂਡਸ ਦੀ ਗੱਲ ਕਰੀਏ ਤਾਂ ਇੱਥੇ ਤੁਹਾਨੂੰ Samsung, L G, Godrej, Whirlpool ਅਤੇ ਹਾਇਰ ਸਮੇਤ ਹੋਰ ਵੀ ਕਈ ਕੰਪਨੀਆਂ ਦੇ ਪ੍ਰੋਡਕਟ ਵੱਖ-ਵੱਖ ਬ੍ਰਾਂਡਸ ਵਿੱਚ ਮਿਲਣਗੇ। ਕੂਲਰਾਂ ਦੀ ਗੱਲ ਕਰੀਏ ਤਾਂ BittuElectronics ਤੇ ਤੁਹਾਨੂੰ ਦਸ ਹਜ਼ਾਰ ਰੁਪਏ ਤੋਂ ਕੂਲਰ ਮਿਲਣੇ ਸ਼ੁਰੂ ਹੋ ਜਾਣਗੇ ਤੇ ਇੱਥੇ ਤੁਹਾਨੂੰ ਪਲਾਸਟਿਕ ਅਤੇ ਲੋਹੇ ਦੀ ਬਾਡੀ ਵਾਲੇ ਕੂਲਰ ਸਸਤੀਆਂ ਦਰਾਂ ਤੇ ਉਪਲਬਧ ਹੋਣਗੇ। ਇੰਨਾ ਹੀ ਨਹੀਂ, BittuElectronics ਵੱਲੋਂ ਕੂਲਰ ਦੀ ਖਰੀਦਦਾਰੀ ਕਰਨ ਤੇ ਗ੍ਰਾਹਕਾਂ ਨੂੰ ਸ਼ਾਨਦਾਰ ਤਿੰਨ ਤਰ੍ਹਾਂ ਦੇ ਗਿਫਟ ਵੀ ਦਿੱਤੇ ਜਾਣਗੇ, ਜਿਵੇਂ ਕਿ ਗ੍ਰਾਹਕ ਨੂੰ ਕੂਲਰ ਖਰੀਦਣ ਤੇ ਮਿਕਸੀ, ਹੈਂਡ ਬਲੈਂਡਰ ਅਤੇ ਪ੍ਰੈਸ ਗਿਫਟ ਵਜੋਂ ਦਿੱਤੀ ਜਾਵੇਗੀ। ਇਸੇ ਤਰ੍ਹਾਂ AC ਦੀ ਖਰੀਦਦਾਰੀ ਕਰਨ ਤੇ ਗ੍ਰਾਹਕਾਂ ਨੂੰ AC ਦੀ ਮੁਫਤ ਫਿਟਿੰਗ ਦੇ ਨਾਲ-ਨਾਲ ਮਿਕਸੀ ਵੀ ਗਿਫਟ ਵਜੋਂ ਦਿੱਤੀ ਜਾਵੇਗੀ, ਕਿਉਂਕਿ AC ਦੀ ਖਰੀਦਦਾਰੀ ਕਰਨ ਤੋਂ ਬਾਅਦ ਗ੍ਰਾਹਕਾਂ ਨੂੰ ਇਸ ਦੀ ਫਿਟਿੰਗ ਲਈ ਅਲੱਗ ਤੋਂ ਅੱਠ ਸੌ ਰੁਪਏ ਤੋਂ ਲੈ ਕੇ ਇੱਕ ਹਜ਼ਾਰ ਰੁਪਏ ਤੱਕ ਖਰਚ ਕਰਨੇ ਪੈਂਦੇ ਨੇ ਤੇ ਮੁਫਤ ਫਿਟਿੰਗ ਨਾਲ ਤੁਸੀਂ ਆਪਣੇ ਇੱਕ ਹਜ਼ਾਰ ਰੁਪਏ ਵੀ ਬਚਾ ਸਕਦੇ ਹੋ। ਜੇਕਰ ਰੈਫਰੀਜਰੇਟਰ ਦੀ ਖਰੀਦਦਾਰੀ ਕਰਦੇ ਹੋ ਤਾਂ ਇਸ ਸ਼ੋਰੂਮ ਤੇ ਤੁਹਾਨੂੰ ਸਿੰਗਲ ਡੋਰ ਅਤੇ ਡਬਲ ਡੋਰ ਦੇ ਨਾਲ-ਨਾਲ ਸਾਈਡ ਬਾਈ ਸਾਈਡ ਰੈਫਰੀਜਰੇਟਰ ਵੀ ਮਿਲ ਜਾਣਗੇ ਤੇ ਇੱਥੇ ਸੌ ਲੀਟਰ ਤੋਂ ਲੈ ਕੇ ਛੇ ਸੌ ਲੀਟਰ ਤੱਕ ਦੇ ਰੈਫਰੀਜਰੇਟਰ ਗ੍ਰਾਹਕਾਂ ਲਈ ਉਪਲਬਧ ਨੇ। ਜੇਕਰ ਤੁਸੀਂ ਸਿੰਗਲ ਡੋਰ ਦੋ ਸੌ ਪੰਜਾਹ ਲੀਟਰ ਵਾਲੀ ਫਰਿੱਜ ਦੀ ਖਰੀਦਦਾਰੀ ਕਰਦੇ ਹੋ ਤਾਂ ਉਸ ਨਾਲ ਤੁਹਾਨੂੰ ਏਅਰ ਫਰਾਇਰ ਗਿਫਟ ਵਜੋਂ ਮਿਲੇਗਾ ਤੇ ਇਸੇ ਤਰ੍ਹਾਂ ਡਬਲ ਡੋਰ ਫਰਿੱਜ ਦੀ ਖਰੀਦਦਾਰੀ ਕਰਨ ਤੇ ਮਿਕਸੀ ਅਤੇ ਸਾਈਡ ਬਾਈ ਸਾਈਡ ਫਰਿੱਜ ਖਰੀਦਣ ਤੇ ਫਿਲਟਰ ਗਿਫਟ ਵਜੋਂ ਦਿੱਤਾ ਜਾਵੇਗਾ।
BittuElectronics ਦੇ ਸ਼ੋਰੂਮ ਤੇ ਤੁਹਾਨੂੰ ਵਾਸ਼ਿੰਗ ਮਸ਼ੀਨਸ ਵੀ ਉਪਲਬਧ ਹੋਵੇਗੀ ਤੇ ਇੱਥੇ ਸੱਤ ਕਿਲੋ ਤੋਂ ਲੈ ਕੇ ਚੌਦਾਂ ਕਿਲੋ ਤੱਕ ਦੀ ਵਾਸ਼ਿੰਗ ਮਸ਼ੀਨ ਗ੍ਰਾਹਕਾਂ ਲਈ ਉਪਲਬਧ ਹੈ। ਇਸ ਦੇ ਨਾਲ ਨਾਲ ਮੈਨੂਅਲ ਅਤੇ ਆਟੋਮੈਟਿਕ ਦੋਵੇਂ ਤਰ੍ਹਾਂ ਦੀਆਂ ਮਸ਼ੀਨਾਂ ਗ੍ਰਾਹਕਾਂ ਨੂੰ ਮਿਲਣਗੀਆਂ ਤੇ ਵਾਸ਼ਿੰਗ ਮਸ਼ੀਨ ਦੀ ਖਰੀਦ ਕਰਨ ਤੇ ਗ੍ਰਾਹਕ ਨੂੰ ਪ੍ਰੈਸ ਅਤੇ ਹੈਂਡ ਬਲੈਂਡਰ ਤੋਹਫੇ ਵਜੋਂ ਮਿਲਣਗੇ। ਸਭ ਤੋਂ ਅਹਿਮ ਗੱਲ, L E D ਨੂੰ ਲੈ ਕੇ BittuElectronics ਆਪਣੇ ਗ੍ਰਾਹਕਾਂ ਨੂੰ ਵਿਸ਼ੇਸ਼ ਸਹੂਲਤਾਵਾਂ ਪ੍ਰਦਾਨ ਕਰ ਰਿਹਾ ਹੈ। ਜੇਕਰ ਤੁਸੀਂ ਸੈਨਿਊ ਕੰਪਨੀ ਦੀ ਤਰਤਾਲੀ ਇੰਚ ਦੀ L E D ਖਰੀਦਦੇ ਹੋ ਤੇ ਇਸ ਨਾਲ ਤੁਹਾਨੂੰ L E D panel showroom ਵੱਲੋਂ ਤੋਹਫੇ ਵਜੋਂ ਦਿੱਤਾ ਜਾਵੇਗਾ ਤੇ ਇਸ ਤੋਂ ਇਲਾਵਾ ਕਿਸੇ ਹੋਰ ਕੰਪਨੀ ਦੀ L E D ਖਰੀਦਣ ਤੇ ਗ੍ਰਾਹਕਾਂ ਨੂੰ ਤੋਹਫੇ ਵਜੋਂ ਮਿਕਸੀ ਦੇ ਨਾਲ ਨਾਲ L E D ਦੀ ਫਿਟਿੰਗ ਵੀ ਬਿਲਕੁਲ ਮੁਫਤ ਦਿੱਤੀ ਜਾਵੇਗੀ। ਇਸ ਤੋਂ ਇਲਾਵਾ BittuElectronics ਵੱਲੋਂ ਗ੍ਰਾਹਕਾਂ ਲਈ E M I ਦੀ ਸਹੂਲਤ ਵੀ ਉਪਲਬਧ ਹੈ ਤੇ ਇੱਥੇ ਤੁਸੀਂ Bajaj Finance zero down payment ਤੇ ਆਸਾਨੀ ਨਾਲ ਕੋਈ ਵੀ ਸਮਾਨ ਖਰੀਦ ਸਕਦੇ ਹੋ। ਇਸ ਦੇ ਨਾਲ H D B finance ਅਤੇ ਪਰਸਨਲ ਲੋਨ ਦੀ ਸੁਵਿਧਾ ਵੀ ਇਸ ਸ਼ੋਰੂਮ ਤੇ ਗ੍ਰਾਹਕਾਂ ਲਈ ਉਪਲਬਧ ਹੈ।